ਅੱਜ ਜੀ ਹੈਗੀ ਹੈ 29 ਤਰੀਕ, 7ਵਾਂ ਮਹੀਨਾ ਜੀ, 2025 ਦਾ ਸਾਲ ਹੈ ਜੀ। ਤੇ ਕਮੇਟੀ ਆਇਆ ਸਾਰੇ ਮੂਣਕ ਦਾ ਸਮਸਾਨ ਘਾਟ, ਉਹਦੀ ਸਫਾਈ ਚੱਲ ਰਹੀ ਹੈ ਜੀ ਅੱਜ। ਵਾਰਡ ਨੰਬਰ 13 ਦੇ ਐਮਸੀ ਸਾਹਿਬ ਵੀਰ ਸੈਣੀ ਸਾਹਿਬ ਜੀ, ਉਹ ਵੀ ਖੁਦ ਲੱਗੇ ਹੋਏ ਮਿਹਨਤ ਕਰਨ ਦੀ ਸਫਾਈ ਵਿੱਚ। ਟਰੈਕਟਰ ਲਾਇਆ ਹੋਇਆ ਜੀ, ਜਿਹਦੇ ਨਾਲ ਮਤਲਬ ਕਿ ਆਪਣਾ ਕੂੜਾ ਕਬਾੜ ਜਿਹਾ ਚੱਕਿਆ ਕਰਦੇ ਨੇ, ਜਿਹੜਾ ਟਰੈਕਟਰ ਹੁੰਦੇ ਜੀ, ਸਾਰੇ ਵਰਕਰ ਲੱਗੇ ਹੋਏ ਨੇ ਜੀ, ਲੋਡਰ ਜਿਹੜਾ ਜੋ ਵੀ ਹੁੰਦੇ ਜੀ। ਤੇ ਆਹ ਦੇਖੋ ਜੀ, ਆਹ ਬਜ਼ੁਰਗ ਅੰਕਲ ਨੇ ਜੀ, ਇਹ ਵੀ ਲੱਗੇ ਹੋਏ ਨੇ। ਇੱਕ ਆਹ ਆਪਣਾ ਜਿੰਨੇ ਵੀ ਵਰਕਰ ਨੇ, ਮਤਲਬ ਕਿ ਕਹਿਣ ਦਾ ਭਾਵ ਸਾਰੇ ਵਰਕਰ ਕਮੇਟੀ ਦੇ ਜੀ ਸਫਾਈ 'ਚ ਜੁਟੇ ਹੋਏ ਨੇ ਜੀ ਸਾਰੇ। ਐਮਸੀ ਸਾਹਿਬ ਖੁਦ ਆਪ ਲੱਗ ਰਹੇ ਨੇ ਜੀ, ਬਲਬੀਰ ਸੈਣੀ, ਵਾਰਡ ਨੰਬਰ 13 ਦੇ ਐਮਸੀ ਨੇ ਜੀ ਮੂਣਕ ਜੀ।
ਸਮਸਾਨ ਘਾਟ 12 ਨੰਬਰ 'ਚ।
ਸਮਸਾਨ ਘਾਟ 12 ਵਾਰਡ 'ਚ ਹੈ ਜੀ ਇਹ।
ये उसका होगा, जिले का वार्ड है।
ਜ਼ਿਲ੍ਹੇ ਦਾ ਹੀ ਵਾਰਡ ਹੈ ਇਹ ਜੀ?
हाँ, जिले का।
ਜ਼ਿਲ੍ਹੇ ਦਾ ਵਾਰਡ ਹੈ ਜੀ ਇਹ।
ਐਮਸੀ ਸਾਹਿਬ।
ਐਮਸੀ ਸਾਹਿਬ ਨੇ ਜਿਹੜੇ ਜੀ।
ਐਮਸੀ ਸਾਹਿਬ ਇਹ ਜੇਸੀਬੀ ਜਿਹਾ ਕੰਮ ਕਰ ਰਹੇ
<laughs> ਜਿਵੇਂ ਜੇਸੀਬੀ ਕੰਮ ਕਰਦੀ ਜੀ, ਉਸ ਤਰ੍ਹਾਂ ਐਮਸੀ ਸਾਹਿਬ ਕੰਮ ਕਰਨ ਲੱਗ ਰਹੇ ਨੇ ਜੀ ਅੱਜ ਬੜੀ ਮਿਹਨਤ ਨਾਲ ਜੀ।
देखो प्रधान जी, ठीक है जी? देखो इधर, देखो प्रधान जी।
हाँ, ठीक है बस। हाँ, बस ये आया और
तार आगे, आगे। तार है आगे जी।
ਆ ਦੇਖੋ ਜੀ, ਸਾਰੇ ਮਤਲਬ ਕਿ ਟਾਹਣੀਆਂ ਟੂਹਣੀਆਂ, ਪੱਤੇ ਪੁੱਤੇ ਤੋੜ ਕੇ ਸਾਰਾ ਮਤਲਬ ਕਿ ਗੰਦ ਮੰਦ ਸਾਰਾ। ਪੂਰੀ ਮਿਹਨਤ ਨਾਲ ਕਰਨ ਲੱਗ ਰਹੇ ਨੇ ਸਫਾਈ ਜੀ। ਇਹ ਹੁਣ ਰੋਜ਼ ਇਸ ਤਰ੍ਹਾਂ ਸਫਾਈ ਚੱਲਿਆ ਕਰਿਆ ਕਰੂ ਜੀ ਮੂਣਕ ਦੇ ਅੰਦਰ ਜੀ। ਆਹ ਸਾਰੀ ਮਤਲਬ ਕਿ ਸਾਰੇ ਰਾਸਤੇ ਦੀ ਸਫਾਈ ਕੀਤੀ ਜਾ ਰਹੀ ਹੈ ਜੀ।
ਲੈ ਲੈ ਜਾਏ ਕਦੇ ਬਾਹਰ ਟਪਾ ਦੇਗਾ। ਕੱਲੀ ਸਾਈਡ ਰੱਖ ਨਾਲ ਲਾ ਦੇ ਕੰਧ ਗਏ।
ਸਾਰਿਆਂ ਨੇ ਆਪੋ ਆਪਣੇ ਕਸੇ ਕਸੋਲੇ ਚੱਕੇ ਹੋਏ ਨੇ ਜੀ, ਕਮੇਟੀ ਵਰਕਰਾਂ ਨੇ, ਤੇ ਨਾਲ ਲੱਗੇ ਹੋਏ ਨੇ ਜੀ ਵਾਰਡ ਨੰਬਰ 13 ਦੇ ਬਲਵੀਰ ਸੈਣੀ ਐਮਸੀ ਜੀ। ਖੁਦ ਆਪ ਮਿਹਨਤ ਕਰਨ ਲੱਗ ਰਹੇ ਨੇ ਜੀ। ਤੇ ਲੋ ਜਿਹੜਾ ਹੈਗਾ ਟਰੈਕਟਰ ਜੀ ਆਪਣਾ ਲੋਡਰ ਕਹਿੰਦੇ ਨੇ ਜੀ, ਲੋਡਰ ਕਹਿੰਦੇ ਨੇ ਜਿਹਨੂੰ ਜੀ, ਉਹਦੇ ਨਾਲ ਮਤਲਬ ਕਿ ਸਫਾਈ ਕੀਤੀ ਜਾ ਰਹੀ ਹੈ ਜੀ। ਦੇਖੋ ਜੀ, ਐਮਸੀ ਸਾਹਿਬ ਵੱਡੇ ਵੱਡੇ ਟਾਹਣੇ ਤੋੜਨ ਲੱਗ ਰਹੇ ਨੇ ਜੀ, ਸਾਰੀ ਸਾਫ ਸਫਾਈ ਕਰਨ ਲੱਗ ਰਹੇ ਨੇ ਜੀ। ਜਿਹੜੇ ਰਾਸਤੇ ਦੇ ਵਿੱਚ ਦਿੱਕਤ ਕਰਦੇ ਸੀ, ਟਾਹਣੇ, ਕੂੜਾ ਕਬਾੜ ਜਿਹੜਾ ਵੀ ਹੈਗੇ ਜੀ।
ਇੱਧਰ ਪਲਾਟ ਨੂੰ ਗਏ। ਖਿੱਚ ਲਓ, ਖਿੱਚ ਲਓ ਇਹਨੂੰ, ਖਿੱਚ ਲਓ। ਉਹ ਕੱਲੇ ਆ ਪ੍ਰਧਾਨ ਜੀ, ਤੁਸੀਂ ਸਾਰਾ ਇਹਨੂੰ ਪਾਓ। ਠੀਕ ਹੈ ਜੀ।
ਆਹ ਦੇਖੋ ਜੀ, ਸਾਰੇ ਮਤਲਬ ਕਿ ਸਫਾਈ ਚੱਲ ਰਹੀ ਹੈ ਜੀ। ਪਹਿਲਾ ਦਿਨ ਸੀ ਅੱਜ ਜੀ, ਪ੍ਰਧਾਨ ਸਾਹਿਬ ਬੈਠੇ ਸੀ ਆਪਣਾ ਅੱਜ। ਇਹ ਸਾਰੀ ਸਫਾਈ ਕੀਤੀ ਜਾ ਰਹੀ ਹੈ ਜੀ। ਵਾਰਡ ਨੰਬਰ 12, ਸ਼ਮਸ਼ਾਨ ਘਾਟ ਵਾਲਾ ਰਸਤਾ ਜੀ। ਐਮਸੀ ਸਾਹਿਬ ਬਲਵੀਰ ਜੀ ਆਪ ਖੁਦ ਲੱਗ ਰਹੇ ਨੇ ਜੀ। ਸਾਰੇ ਵਰਕਰ ਲੱਗੇ ਹੋਏ ਨੇ ਕਮੇਟੀ ਦੇ ਜੀ ਟੋਟਲੀ।